ਹਲਕਾ ਡੇਰਾ ਬਾਬਾ ਨਾਨਕ ਦੇ ਪਿੰਡ ਸ਼ਿਕਾਰ ਮੱਛੀਆਂ ਵਿੱਚ ਲੋਕਾਂ ਦਾ ਜੀਣਾ ਮੁਹਾਲ ਹੋਇਆ ਪਿਆ ਹੈ, ਕਿਉਂਕਿ ਗੰਦੇ ਪਾਣੀ ਦੀ ਨਿਕਾਸੀ ਦਾ ਹਾਲ ਬੇਹੱਦ ਬੁਰਾ ਹੈ। ਇੱਥੇ ਗਲੀਆਂ ਨਾਲੀਆਂ ਨੇ ਤਲਾਬ ਦਾ ਰੂਪ ਧਾਰਿਆ ਹੋਇਆ ਹੈ। ਇਸ ਮੌਕੇ ਪਿੰਡ ਵਾਸੀਆਂ ਨੇ ਰੋਸ ਵਜੋਂ ਨਾਅਰੇਬਾਜ਼ੀ ਵੀ ਕੀਤੀ ਹੈ। ਜਾਣਕਾਰੀ ਦਿੰਦੇ ਹੋਏ ਪਿੰਡ ਵਾਸੀਆਂ ਨੇ ਕਿਹਾ ਹੈ ਕਿ ਪਿਛਲੇ 2 ਮਹੀਨਿਆਂ ਤੋਂ ਗਲੀਆਂ ਅਤੇ ਉਹਨਾਂ ਦੇ ਘਰਾਂ ਦੇ ਵਿੱਚ ਗੰਦਾ ਪਾਣੀ ਖੜਾ ਹੋਇਆ ਪਿਆ ਹੈ। ਉਹਨਾਂ ਕਿਹਾ ਹੈ ਕਿ ਇਸ ਗੰਦੇ ਪਾਣੀ ਦੀ ਨਿਕਾਸੀ ਨੂੰ ਲੈ ਕੇ ਉਹ ਬਹੁਤ ਪਰੇਸ਼ਾਨ ਨੇ। ਉਹਨਾਂ ਨੇ ਕਈ ਵਾਰ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਵੀ ਸੂਚਿਤ ਕੀਤਾ ਹੈ, ਪਰ ਉਹਨਾਂ ਦੀ ਕੋਈ ਸਾਰ ਨਹੀਂ ਲੈ ਰਿਹਾ। ਉਹਨਾਂ ਕਿਹਾ ਹੈ ਕਿ ਇਸ ਗੰਦੇ ਪਾਣੀ ਤੋਂ ਪੈਦਾ ਹੋਣ ਵਾਲੇ ਜ਼ਹਿਰੀਲੇ ਜੀਵ ਜੰਤੂਆਂ, ਮੱਖੀਆਂ ਅਤੇ ਮੱਛਰਾਂ ਤੋਂ ਭਿਆਨਕ ਬਿਮਾਰੀਆਂ ਫੈਲ ਰਹੀਆਂ ਨੇ। ਉਹਨਾਂ ਨੂੰ ਆਪਣੇ ਘਰਾਂ ਤੋਂ ਬਾਹਰ ਜਾਣਾ ਵੀ ਮੁਸ਼ਕਿਲ ਹੋਇਆ ਪਿਆ ਹੈ। ਇਸ ਮੌਕੇ ਪਿੰਡ ਵਾਸੀਆਂ ਵੱਲੋਂ ਰਾਜਨੀਤਿਕ ਪਾਰਟੀਆਂ ਦਾ ਬਾਈਕਾਟ ਕਰਨ ਦਾ ਐਲਾਨ ਕੀਤਾ ਗਿਆ ਹੈ। ਉਹਨਾਂ ਕਿਹਾ ਹੈ ਕਿ ਚੋਣਾਂ ਸਮੇਂ ਪਿੰਡ ਆਉਣ ਵਾਲੇ ਰਾਜਨੀਤਿਕ ਲੀਡਰਾਂ ਦਾ ਵਿਰੋਧ ਕੀਤਾ ਜਾਵੇਗਾ। ਇਸ ਮੌਕੇ ਪਿੰਡ ਵਾਸੀਆਂ ਵੱਲੋਂ ਡੀਸੀ ਗੁਰਦਾਸਪੁਰ ਅਤੇ ਪੰਜਾਬ ਸਰਕਾਰ ਨੂੰ ਗੁਹਾਰ ਲਗਾਈ ਗਈ ਹੈ ਕਿ ਉਹਨਾਂ ਨੂੰ ਗੰਦੇ ਪਾਣੀ ਤੋਂ ਨਿਜਾਤ ਦਿਵਾਈ ਜਾਵੇ। ਇਸ ਸਬੰਧ ਵਿੱਚ ਪਿੰਡ ਦੇ ਸਰਪੰਚ ਸਰਬਜੀਤ ਸਿੰਘ ਨਾਲ ਵੀ ਗੱਲਬਾਤ ਕੀਤੀ ਗਈ ਹੈ। ਉਹਨਾਂ ਕਿਹਾ ਹੈ ਕਿ ਗੰਦੇ ਪਾਣੀ ਦੀ ਨਿਕਾਸੀ ਨੂੰ ਉਹਨਾਂ ਦੇ ਵੱਲੋਂ ਪਹਿਲਾਂ ਹੀ ਬੀਡੀਪੀਓ ਡੇਰਾ ਬਾਬਾ ਨਾਨਕ ਦੇ ਧਿਆਨ ਵਿੱਚ ਲਿਆਂਦਾ ਗਿਆ ਹੈ। ਉਹਨਾਂ ਕਿਹਾ ਹੈ ਕਿ ਜਲਦ ਹੀ ਪਿੰਡ ਵਾਸੀਆਂ ਦੇ ਸਹਿਯੋਗ ਦੇ ਨਾਲ ਇਸ ਮਸਲੇ ਦਾ ਹੱਲ ਕੀਤਾ ਜਾਵੇਗਾ। ਇਸ ਮੌਕੇ ਪਿੰਡ ਦੇ ਸਰਪੰਚ ਨੇ ਪਿੰਡ ਵਾਸੀਆਂ ਨੂੰ ਅਪੀਲ ਕੀਤੀ ਹੈ ਕਿ ਉਹ ਵੀ ਸਹਿਯੋਗ ਦੇਣ। ਇਸ ਸਬੰਧ ਵਿੱਚ ਪਿੰਡ ਵਾਸੀ ਅਤੇ ਗ੍ਰਾਮ ਪੰਚਾਇਤ ਕੀ ਕੁਝ ਕਹਿ ਰਹੀ ਹੈ, ਜਰਾ ਤੁਸੀਂ ਵੀ ਸੁਣੋ। Jan Hetaishi ਦੇ ਲਈ ਗੁਰਦਾਸਪੁਰ ਤੋਂ ਸਾਡੇ ਸਹਿਯੋਗੀ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ।
ਪਿੰਡ ਸ਼ਿਕਾਰ ਮਾਛੀਆਂ ਦੇ ਸਾਰੇ ਰਹਿਣ ਵਾਲੇ, ਸਾਰੀ ਬਰਾਦਰੀ, 2 ਮਹੀਨੇ ਤੋਂ ਇਹਨਾਂ ਦਾ ਨਾਲੀਆਂ ਦਾ ਮਸਲਾ ਕੋਈ ਹੱਲ ਨਹੀਂ ਹੋਇਆ। ਪਾਣੀ ਜਿਹੜਾ ਬਾਹਰ ਫਿਰਦਾ, ਅੱਜ ਹੀ 2 ਮਹੀਨੇ ਹੋ ਗਏ ਆ, ਨਾ ਸਾਨੂੰ ਚੰਗੀ ਤਰ੍ਹਾਂ ਨਹਾਉਂਦੇ ਆ, ਨਾ ਅਸੀਂ ਬਾਥਰੂਮ ਵਗੈਰਾ ਸਭ ਕੁਝ ਜਾਣਾ ਹੁੰਦਾ। ਤੇ ਇਹ ਸਾਡਾ ਮਸਲਾ ਕਿਸੇ ਨੇ ਹੱਲ ਨਹੀਂ ਕੀਤਾ ਅਜੇ ਤੱਕ, ਕਿਉਂਕਿ ਸਰਪੰਚਾਂ ਵੱਲ ਵੀ ਗਏ ਆ, ਗੱਲ ਨਹੀਂ ਬਣੀ। ਅਸੀਂ ਇਸ ਮਸਲੇ ਨੂੰ ਚਾਹੁੰਦੇ ਆ ਵੀ ਕਿਸੇ ਤਰੀਕੇ ਨਾਲ ਹੱਲ ਕੀਤਾ ਜਾਵੇ। ਅਸੀਂ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਗਾੜੀ ਤਾਂ ਕਿ ਇਸ ਤਰ੍ਹਾਂ ਦੇ ਮਸਲੇ ਨੂੰ ਦੇਖਣ, ਇਹ ਪਾਣੀ ਦਾ ਨਿਕਾਸ ਸਾਡਾ ਨਿਕਲੇ। ਇਹ ਸਾਰੀ ਇਸ ਪਿੰਡ ਦੀ, ਇਸ ਮਹੀਨੇ ਦੀ ਬਰਾਦਰੀ ਜਿਹੜੀ ਮਸੀਹ ਕਲੀਸਿਆ ਦੇ ਸਾਰੇ ਲੋਕ ਹਨ, ਉਹ ਸਾਰੇ ਇੱਥੇ ਇਕੱਠੇ ਹੋਏ ਨੇ ਅੱਜ, ਤਾਂ ਕਿ ਅਸੀਂ ਜਨਤਾ ਕੇ ਇਹਦੇ ਤੱਕ ਗੱਲ ਪਹੁੰਚਾ ਸਕੀਏ। ਤੇ ਸਾਡਾ ਇਹ ਮਸਲਾ ਹੱਲ ਕਰਨਾ ਚਾਹੀਦਾ, ਇਸ ਮਸਲੇ ਨੂੰ ਹੱਲ ਕਰਨਾ। ਧੰਨਵਾਦ ਕਰਦੇ ਹਾਂ।
ਨਹੀਂ, ਇਹ ਸਰਪੰਚਾਂ ਨਾਲ ਹੀ ਗੱਲ ਕੀਤੀ ਆ, ਉਹਨਾਂ ਨੇ ਅੱਗੇ ਪਹੁੰਚਾਈ ਹੋਏਗੀ ਗੱਲ ਜਾਂ ਨਹੀਂ।
ਕੀ ਮੰਗ ਕਰਦੇ?
ਹਾਂਜੀ।
ਕੀ ਮੰਗ ਕਰਦੇ?
ਖਾਲ ਕਹਿੰਦੇ ਪੁੱਟਾਂਗੇ, ਪਰ ਹੁਣ ਕਣਕ ਲੱਗ ਗਈ ਆ, ਉਸ ਤੋਂ ਬਾਅਦ 6 ਮਹੀਨੇ ਤੱਕ ਫੇਰ ਸਾਡਾ ਇਸ ਤਰ੍ਹਾਂ ਹੀ ਰਹੇਗਾ।
ਵੋਟਾਂ ਵੇਲੇ ਆਡੀ ਸਾਰਿਆਂ ਦੇ ਕੌਣ
ਮਸਲੇ ਹੱਲ ਕਰਨਗੇ।
ਮਾਮਲਾ ਭਾਜੀ ਦੇਖੋ ਤੁਹਾਡੇ ਸਾਹਮਣੇ ਇੱਧਰ ਪਾਣੀ ਕਿੱਦਾਂ ਖੜਾ ਵਾ, ਸਾਡੇ ਘਰਾਂ ਦੇ ਵਿੱਚ ਪਾਣੀ ਵੜ ਗਿਆ ਸਾਰੇ ਹੀ। ਬੁਰਾ ਹਾਲ ਹੈ ਕਿ ਬੰਦ ਹੋ ਗਏ ਨੇ ਪਾਣੀ ਵਾਲੇ ਸਾਰੇ, ਨਾ ਨਹਾ ਸਕਦੇ, ਕੱਪੜੇ ਵੀ ਧੋਣ ਤੋਂ ਔਖਾ ਬੈਠੇ ਸਾਰੇ ਆਪਾਂ। ਬੁਰਾ ਹਾਲ ਹੈ ਇੱਥੇ, ਕੀ ਕਰੀਏ ਭਾਜੀ ਹੁਣ ਆਪਾਂ ਨੂੰ। ਧੰਨਵਾਦ, ਇਹ ਹੱਥ ਜੋੜ ਕੇ ਬੇਨਤੀ ਹੈ ਕਿ ਮਿਹਰਬਾਨੀ ਕਰਕੇ ਸਾਡਾ ਕੋਈ ਸੋਚਿਆ ਜਾਵੇ ਤੇ ਆਪਣੇ ਕੱਢਿਆ ਜਾਵੇ ਪਾਣੀ।
ਇਸ ਨੂੰ ਲੈ ਕੇ ਤੁਸੀਂ ਕੋਈ ਆਪਣੇ ਅਧਿਕਾਰੀ ਦਾ ਕੋਈ ਲਿਖਤੀ ਤੌਰ ਤੇ ਦਰਖਾਸਤ ਦਿੱਤੀ?
ਨਹੀਂ, ਲਿਖਤੀ ਤੌਰ ਤੇ ਨਹੀਂ ਜੀ, ਜਾ ਕੇ ਆਏ ਨੇ ਸਾਡੇ ਪਿੰਡ ਦੇ ਬੰਦੇ ਸਰਪੰਚਾਂ ਕੋਲ ਵੀ, ਪਰ ਕੋਈ ਹੱਲ ਨਹੀਂ ਹੋਇਆ ਜੀ। ਸਾਡੀ ਇਹੀ ਮੰਗ ਹੈ ਜੀ, ਪਾਣੀ ਨਿਕਲ ਜੇ ਬਸ, ਹੋਰ ਅਸੀਂ ਕੀ ਲੈਣਾ ਜੀ ਇਹਨੂੰ।
ਸ਼ਿਕਾਰ ਮਾਛੀਆਂ ਤੇ ਮਿੰਦੋ ਮੇਰੇ ਨਾਂ ਆ। ਮੇਰਾ ਘਰ ਆ, ਪਾਣੀ ਨਾਲ ਭਰਿਆ ਪਿਆ ਵਾ। ਬੱਚੇ ਬਿਮਾਰ ਹੋਏ ਆ, ਬਹੁਤ ਔਖੇ ਆ ਜੀ।
ਮੰਗ ਕਰਦੇ ਆ?
ਹੁਣ ਇਹ ਮੰਗ ਕਰਨੇ ਵੀ ਇਹ ਬਣਨਾ ਚਾਹੀਦਾ।
ਮਸਲਾ ਹੈ ਜੀ ਪਿੰਡ ਦਾ ਪਾਣੀ। ਇੱਥੇ ਕੋਈ ਸੁਣਵਾਈ ਨਹੀਂ ਸ਼ਿਕਾਰ ਚ, ਨਾ ਕੋਈ ਸੁਣਦਾ। ਬਹੁਤ ਤੰਗ ਆ, ਤੇ ਜ਼ਿਆਦਾ ਪਿੰਡ ਤੰਗ ਆ। ਆਹ ਤੁਹਾਡੇ ਸਾਹਮਣੇ ਹੀ ਵੇਖੋ ਕੀ ਬਣ ਡਿਆ। ਬਹੁਤ ਮਾੜੇ ਹਾਲਾਤ ਹੈ। ਸਰਪੰਚ ਨੂੰ ਵੀ, ਸਰਪੰਚ ਦਾ ਫਰਜ਼ ਆ, ਅੱਵਲ ਤੇ ਜਿਹੜਾ ਸਰਪੰਚ ਬਣਦਾ ਉਹਦਾ ਫਰਜ਼ ਆ ਮੈਂ ਧਿਆਨ ਰੱਖਣਾ। ਉਹ ਪਿੰਡ ਦਾ ਮੋਹਤਬਰ ਹੁੰਦਾ, ਉਹਨੂੰ ਕੋਈ ਅਸਰ ਹੀ ਨਹੀਂ।
ਤੁਹਾਡੇ ਵੱਲੋਂ ਕੋਈ ਲਿਖਤੀ ਦਰਖਾਸਤ ਦਿੱਤੀ ਗਈ ਹੈ?
ਦਿੱਤੀ ਸੀ ਬੀਡੀਓ ਸਾਹਿਬ ਨੂੰ, ਅੱਜ ਤੋਂ ਕੋਈ ਸਾਲ ਪਹਿਲਾਂ ਵੀ ਦਿੱਤੀ ਸੀ ਆਪਾਂ। ਕੋਈ ਉਹਦਾ ਉਹ ਆਂਹਦੇ ਕਰ ਦਿੰਦੇ, ਕਰ ਦਿੰਦੇ ਆ, ਉਹਨਾਂ ਨੇ ਕੁਝ ਕੀਤਾ।
ਕਿੰਨੇ ਚਿਰ ਤੋਂ ਇਹ ਮਸਲਾ ਚੱਲ
ਉਹ ਕਾਫੀ ਟਾਈਮ ਤੋਂ ਚੱਲਣ ਡਿਆ ਕੰਮ। ਮੰਗ ਇਹੋ ਹੀ ਹੈ ਵੀ ਸਾਡਾ ਕੋਈ ਹੱਲ ਕੀਤਾ ਜਾਵੇ ਪਾਣੀ ਦਾ। ਪਰ ਸਾਡੇ ਸੱਕੀ ਚ ਨਾਲਾ ਜਾ ਸਕਦਾ, ਪਿੰਡ ਦੇ ਛੱਪੜ ਲੋਕਾਂ ਨੇ ਵਲ ਚੁੱਕੇ ਨੇ, ਲੋਕਾਂ ਨੇ ਆਪਣੇ ਘਰ ਪਾਏ ਨੇ, ਉਹ ਵੀ ਛੱਪੜ ਹੀ ਕਢਾਏ ਜਾਣ।
ਤੁਹਾਡੇ ਜ਼ਰੀਏ ਇਹ ਖਬਰ ਬਣੀ ਹੈ ਤੇ ਤਾਂ ਵੀ ਜਾਵੇਗੀ। ਮੈਂ ਤੇ ਪਹਿਲਾਂ ਹੀ ਇਸ ਗੱਲ ਦੇ ਨਾਲ ਸਹਿਮਤ ਹਾਂ ਕਿ ਪ੍ਰਸ਼ਾਸਨ ਜਿਹੜਾ ਉਹ ਵੀ ਧਿਆਨ ਦੇਵੇ, ਸਾਡੀ ਨਜ਼ਰ 'ਚ ਵੀ ਆਵੇ ਤੇ ਆਪਾਂ ਇਸ ਕੰਮ ਨੂੰ ਹੱਲ ਕਰ ਸਕੀਏ। ਇਹ ਕੰਮ ਅੱਜ ਇਸ ਸਮੇਂ ਸਾਡੇ ਸਾਹਮਣੇ ਆਇਆ। ਮੈਂ ਚਾਹੁੰਦਾ ਸੀਗਾ ਇਹ ਕੰਮ ਪਿਛਲੀਆਂ ਪੰਚਾਇਤਾਂ ਦਾ ਵੀ ਸੀ ਕਿ ਨਾਲੇ ਇਹ ਪਾਣੀ ਦੇ ਨਿਕਾਸ ਪ੍ਰਤੀ ਉਹਨਾਂ ਨੂੰ ਵੀ ਚਾਹੀਦਾ ਸੁਚਾਰੂ ਢੰਗ ਨਾਲ ਇਹ ਕੰਮ ਕਰਨਾ ਚਾਹੀਦਾ, ਕਿਉਂਕਿ ਜਿਸ ਕਿਸਾਨ ਦੇ ਫਸਲ ਖਰਾਬ ਹੋਵੇ ਉਹਦੇ ਵਾਸਤੇ ਬਹੁਤ ਮੁਸ਼ਕਲ ਹੁੰਦਾ ਹੈ। ਅੱਗੇ ਥੋੜ੍ਹੀਆਂ ਜ਼ਮੀਨਾਂ ਨੇ ਤੇ 4-5 ਕਨਾਲਾਂ ਥਾਂ ਦੇ ਵਿੱਚ ਪਾਣੀ ਪੈ ਰਿਹਾ ਸੀ। ਉਹ ਜੱਟ ਕਿਸਾਨ ਜੋ ਵੀ ਸਨ, ਉਹਨਾਂ ਨੇ ਬੰਦ ਕੀਤਾ ਵਾ, ਉਹ ਆਪਣੀ ਜਗ੍ਹਾ ਤੇ ਸਹੀ ਨੇ, ਪਰ ਇੱਥੇ ਗੱਲ ਇਹ ਮੁੱਕਦੀ ਨਹੀਂ, ਹੱਲ ਨਹੀਂ ਹੈ। ਹੱਲ ਤੇ ਸੀ।
ਇਹਨੂੰ ਪ੍ਰਸ਼ਾਸਨ ਦੀ ਨਜ਼ਰ 'ਚ ਤੁਹਾਂ ਲਿਆਂਦਾ ਅੱਜ, ਤੇ ਅਸੀਂ ਤੇ ਪਹਿਲਾਂ ਹੀ ਸਹਿਮਤ ਹਾਂ ਭਰਾਵਾਂ ਨਾਲ, ਵੀਰਾਂ ਨਾਲ, ਜਿਹੜੇ ਸਾਡੇ ਵੀਰ ਅੱਜ ਗੱਲ ਕਰਨ ਡਏ ਨੇ, ਸਰਪੰਚਾਂ ਤੱਕ ਗਏ ਆ। ਮੈਂ ਜਦੋਂ ਪਹਿਲੇ ਦਿਨ ਇਹਨਾਂ ਨੇ ਇਹ ਕੰਮ ਹੋਇਆ ਤੇ ਮੈਂ ਇਹਨਾਂ ਨੂੰ ਮੀਟਿੰਗ ਕੀਤੀ ਹੈ ਜੀ। ਇਹਨਾਂ ਮੈਨੂੰ ਬੁਲਾਇਆ ਜੀ ਚਰਚ ਦੇ ਵਿੱਚ। ਮੈਂ ਉੱਥੇ ਬਹਿ ਕੇ ਇਹਨਾਂ ਦੀ ਗੱਲ ਸੁਣੀ ਔਰ ਬਕਾਇਦਾ ਮੈਂ ਆਪਣਾ ਇੱਕ ਭਾਈਚਾਰੇ ਨੂੰ ਬੜਾ ਵਧੀਆ ਤਰੀਕੇ ਨਾਲ ਸੋਲਵ ਕਰਨ ਵਾਸਤੇ ਆਖਿਆ ਵੀ ਰਲ ਮਿਲ ਕੇ ਇਹਨੂੰ ਸੋਲਵ ਕਰਦੇ ਹਾਂ, ਕੋਈ ਗੱਲ ਨਹੀਂ। ਮੈਨੂੰ ਜਿੱਥੇ ਚਾਹੁੰਦੇ ਵਰਤੋ, ਲੋੜ ਮੇਰੀ ਦੱਸੋ, ਮੈਂ ਜੋ ਕਹੋਗੇ ਤੁਹਾਡੇ ਨਾਲ ਚੱਲਾਂਗਾ। ਮੇਰਾ ਸਹਿਯੋਗ ਕਰੋ, ਮੈਂ ਤੁਹਾਡਾ ਸਹਿਯੋਗ ਕਰਦਾ। ਤੇ ਪਾਣੀ ਦਾ ਮਸਲਾ ਕੋਈ ਵੱਡਾ ਨਹੀਂ ਹੈ, ਕੋਈ ਵੱਡੀ ਜੰਗ ਨਹੀਂ ਹੈ, ਪਰ ਇਹ ਰਲ ਮਿਲ ਕੇ ਚੱਲਣ ਵਾਲੀ ਗੱਲ ਹੈ। ਤੇ ਸਾਰੇ ਭਾਈਚਾਰੇ ਨੂੰ ਬੇਨਤੀ ਕਰਦਾ ਵੀ ਆਓ ਰਲ ਮਿਲ ਕੇ ਇਹਨੂੰ ਹੱਲ ਕਰ ਲਈਏ। ਮੈਂ ਪ੍ਰਸ਼ਾਸਨ ਦੀ ਨਜ਼ਰ 'ਚ ਮੈਂ ਪਹਿਲਾਂ ਲੈ ਕੇ ਆਇਆ, BDPO madam ਨੂੰ ਚਿੱਠੀ ਦੇ ਕੇ ਆਇਆ ਇਹ ਨਾਲੇ ਪ੍ਰਤੀ, ਔਰ ਮੈਂ ਚਾਹੁੰਦਾ ਵੀ ਇਹ ਹੱਲ ਹੋਵੇ ਜਲਦੀ ਤੋਂ ਜਲਦੀ। ਪਰ ਇਸ ਤੋਂ ਪਹਿਲਾਂ ਮੈਂ ਇਹਦੇ ਵਾਸਤੇ ਕੋਈ ਸਟੈਪ ਪੁੱਟੇ ਨੇ, ਪਰ ਉਹ ਕਈ ਜਗ੍ਹਾ ਤੇ ਰੁਕ ਜਾਂਦੇ ਨੇ। ਉੱਥੇ ਮੈਂ ਕੀ ਕਰ ਸਕਦਾ, ਕਿਉਂਕਿ ਮੈਨੂੰ ਸਾਥ ਦੀ ਲੋੜ ਹੈ, ਪਿੰਡ ਦੀ ਲੋੜ ਹੈ, ਭਾਈਚਾਰੇ ਦੀ ਲੋੜ ਹੈ। ਜਿਨ੍ਹਾਂ ਵੀਰਾਂ ਦਾ ਨੁਕਸਾਨ ਹੋ ਰਿਹਾ, ਮੈਂ ਉਹਨਾਂ ਦੇ ਨਾਲ ਚੱਲਣ ਨੂੰ ਤਿਆਰ ਹਾਂ, ਮੈਨੂੰ ਜਿੱਥੇ ਮਰਜ਼ੀ ਲੈ ਕੇ ਜਾਣ, ਪਰ ਮੈਂ ਚਾਹੁੰਦਾ ਕਿ ਨਿਕਾਸ ਹੋਵੇ। ਔਰ ਜਿਸ ਵਿੱਚ ਪ੍ਰਸ਼ਾਸਨ ਕੋਲ ਮੰਗ ਵੀ ਕਰਦਾ ਤੁਹਾਡੇ ਪ੍ਰਤੀ, ਇਹਦੇ ਵੱਲ ਸੁਹਿਰਦ ਧਿਆਨ ਦਿੱਤਾ ਜਾਵੇ ਤਾਂ ਕਿ ਆਪਾਂ ਇਹ ਪਾਣੀ ਦਾ ਜਿਹੜਾ ਗੰਦਾ ਪਾਣੀ ਹੈ, ਇਹਨੂੰ ਜਲਦੀ ਤੋਂ ਜਲਦੀ ਨਿਕਾਸੀ ਰਸਤੇ ਬਣਾ ਕੇ ਜਿੱਥੇ ਵੀ ਜਾਵੇ ਇਹ ਜਾਵੇ। ਸਹਿਯੋਗ ਕਰੋ ਸਾਰੇ ਰਲ ਮਿਲ ਕੇ।
ਅਸੀਂ ਪਿੰਡ ਸ਼ਿਕਾਰ ਮਾਛੀਆਂ ਦੇ ਸਾਰੇ ਰਹਿਣ ਵਾਲੇ, ਸਾਰੀ ਬਰਾਦਰੀ।